All to news channel ਦੇ ਵਿੱਚ ਤੁਹਾਡਾ ਸਵਾਗਤ। ਸਿੱਧੂ ਮੂਸੇਵਾਲੇ ਦੀ ਹੱਤਿਆ ਤੋਂ ਬਾਅਦ ਗੋਲਡੀ ਬਰਾੜ ਦਾ ਨਾਂ ਸਾਹਮਣੇ ਆਇਆ ਸੀ ਤੇ ਗੋਲਡੀ ਬਰਾੜ ਕੈਨੇਡਾ ਦੇ ਵਿੱਚ ਬੈਠਾ ਹੈ ਤੇ ਇੱਕ ਗੈਂਗਸਟਰ ਹੈ। ਦੱਸਿਆ ਜਾ ਰਿਹਾ ਹੈ ਕਿ ਕਰਤਾਰ ਚੀਮਾ, ਜੋ ਕਿ ਪੰਜਾਬੀ ਫਿਲਮਾਂ ਦੇ ਆਰਟਿਸਟ ਨੇ, ਉਹਨਾਂ ਨੇ ਗੋਲਡੀ ਬਰਾੜ ਰਾਹੀਂ N S U I ਦੇ ਪ੍ਰਧਾਨ ਨੂੰ ਧਮਕੀ ਦਵਾਈ ਹੈ ਅਤੇ N S U I ਦੇ ਪ੍ਰਧਾਨ ਨੇ ਦੱਸਿਆ ਹੈ ਕਿ ਉਹਨਾਂ ਅਤੇ ਕਰਤਾਰ ਚੀਮਾ ਦੇ ਵਿੱਚ ਪੈਸੇ ਦਾ ਲੈਣ ਦੇਣ ਸੀ, ਜਿਸ ਮਾਮਲੇ ਦੇ ਵਿੱਚ ਉਹਨਾਂ ਨੇ ਗੋਲਡੀ ਬਰਾੜ ਕੋਲੋਂ ਉਹਨਾਂ ਨੂੰ ਧਮਕੀ ਦਵਾਈ ਹੈ। ਆਓ ਦੇਖਦੇ ਹਾਂ amritsar ਤੋਂ ਇੱਕ ਰਿਪੋਰਟ।
ਤੈਨੂੰ ਮੇਰਾ ਫੋਨ ਨਹੀਂ ਆਊ, ਤੇਰੇ ਸਿਰ 'ਚ ਗੋਲੀ ਮਾਰੂੰਗਾ, ਇਹ ਮੇਰਾ ਤੇਰੇ ਨਾਲ ਵਾਅਦਾ ਹੈ। ਸੁਣ ਗਈ ਗੱਲ? ਫੋਨ ਲਾਉਣਾ ਹੋਇਆ ਜਦੋਂ ਮਰਜ਼ੀ ਲਾ ਲਿਓ, ਮੈਂ ਤੈਨੂੰ ਦੁਬਾਰੇ ਫੋਨ ਨਹੀਂ ਕਰਨਾ, ਮੇਰਾ ਤੈਨੂੰ ਅਖੀਰਲਾ ਫੋਨ ਹੈ ਇਹ। ਗੱਲ ਮੇਰੀ ਦਿਮਾਗ 'ਚ ਪਾ ਲੈ, ਠੀਕ ਹੈ? ਤੇ ਜੇ ਨਹੀਂ ਦਿਮਾਗ 'ਚ ਪਾਈ ਤਾਂ ਮੈਨੂੰ ਹੁਣੇ ਦੱਸ ਦੇ, ਫਿਰ ਮੇਰੇ ਦਿਨ ਨਾ ਖਰਾਬ ਕਰਾ, ਮੈਂ ਜੋ ਕਰਨਾ ਮੈਂ ਹੁਣੇ ਕਰਾਂ।
ਮੈਂ ਵੀਰ ਜੀ, ਮੈਂ ਤੁਹਾਡੇ ਨਾਲ ਕਰਕੇ ਮੈਂ ਦੱਸੋ ਮੈਂ ਕਹਿਣ ਨੂੰ ਜਾਣਾ, ਪਰ ਇਹ ਇਹ
ਪਰ ਤੈਨੂੰ ਮੈਂ ਦੱਸਤਾ, ਫੋਨ ਨਾ ਜਾਵੜੇ ਦੁਬਾਰੇ। ਸੁਣ ਗਈ ਗੱਲ? ਰੁਪਈਆ ਨਹੀਂ ਮਿਲਣਾ, ਜਿਹਦੇ ਕੋਲੇ ਮਰਜ਼ੀ ਜਾਵੜਾ, ਜਿਹਨੂੰ ਮਰਜ਼ੀ ਖਸਮ ਬਣਾ ਲੈ ਜਾ ਕੇ, ਰੁਪਈਆ ਨਹੀਂ ਮਿਲਣਾ, ਭਾਵੇਂ ਕੈਪਟਨ ਅਮਰਿੰਦਰ ਸਿੰਘ ਕੋਲੇ ਜਾਵੜਾ, ਇੱਕ ਰੁਪਈਆ ਨਹੀਂ ਮਿਲਣਾ ਤੈਨੂੰ। ਸੁਣ ਗਈ ਗੱਲ? ਪੱਲਿਓਂ ਦੇ ਕੇ ਖਹਿੜਾ ਛਡਾਏਂਗਾ ਗੱਲ ਮੇਰੀ।
ਅਭਿਸ਼ੇਕ ਜੀ ਕੌਣ ਹੈ? ਅਭਿਸ਼ੇਕ ਜੀ ਕੌਣ ਹੈ? ਕੌਣ?
ਮੈਨੂੰ ਫੋਨ ਕਰਾਉਣ ਡਿਆ ਹੈ ਕਿ ਮੈਂ ਤੈਨੂੰ ਮਰਾ ਦੂੰਗਾ। ਆਹ ਵੀਡੀਓ ਬਣੀ ਆ, ਕਰ ਗੱਲ ਸਾਹਮਣੇ ਕਰ ਗੱਲ।
ਸਰ, ਮੈਂ ਕਿਸੇ ਤੋਂ ਨਹੀਂ ਕਰਾਇਆ।
ਨਹੀਂ, ਆ ਕੀ ਵੀਡੀਓ ਬਣੀ? ਆਲਾ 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 ਰਿਕਾਰਡਿੰਗ ਤੇ ਵੀਡੀਓ ਆ। ਇਹ ਬੰਦੇ ਕੋਲ ਮੈਂ ਪੱਚੀ ਲੱਖ ਰੁਪਏ ਲੈਣਾ ਹੈ ਤੇ ਤੂੰ ਮੈਨੂੰ ਕਹਿੰਦਾ ਫੋਨ ਕਰਾ ਕੇ ਮੈਨੂੰ ਮਰਾ ਦੂੰਗਾ।
ਲਾਏ ਸੀਗੇ।
ਹਾਂ, ਫਿਲਮ ਲਾਈ ਤੇ ਤੂੰ ਮਗਰ ਮਗਰ ਗੱਡੀ ਮੈਂ ਹਾਂ, ਤੇਰਾ ਗੋਲਡੀ ਬਰਾੜ ਦਾ ਕੀ ਸੰਬੰਧ ਹੈ ਓਏ?
ਮੈਂ ਦੱਸਦਾ ਨਾ। ਕੋਈ ਨਹੀਂ, ਉੱਥੇ ਉੱਥੇ ਖੜੇ ਹੋ। ਮੇਰਾ ਕੋਈ ਸੰਬੰਧ ਨਹੀਂ ਉਹਦੇ ਨਾਲ। ਮੈਂ ਨਹੀਂ ਕਰਾਇਆ ਫੋਨ ਤੋਂ।
ਓਏ, ਮੈਂ ਨਹੀਂ ਕਰਾਇਆ ਯਾਰ ਫੋਨ।
ਫੋਨ ਕਰਾਇਆ? ਘਬਰਾਓ ਨਾ ਤੁਹਾਡੇ।
ਕੋਈ ਨਹੀਂ, ਫਿਲਮ ਤੇ ਲਾਏ ਸੀਗੇ, ਫਿਲਮ ਤੇ ਪਿਆ।
ਅੱਜ ਸਾਡੇ ਕੋਲ ਇੱਕ ਕਰੀਬ ਸਾਢੇ ਦਸ ਗਿਆਰਾਂ ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਕਰਤਾਰ ਚੀਮਾ, ਜੋ ਪੰਜਾਬੀ ਇੰਡਸਟਰੀ ਦੇ ਆਰਟਿਸਟ ਨੇ, ਔਰ ਅਕਸ਼ੇ ਸ਼ਰਮਾ, ਜੋ N S U I Punjab ਦੇ ਸਟੇਟ ਪ੍ਰੈਜ਼ੀਡੈਂਟ ਨੇ, ਦੋਵਾਂ ਧਿਰਾਂ ਦਾ ਕੋਈ ਆਪਸੀ ਪੁਰਾਣਾ ਡਿਸਪਿਊਟ ਚੱਲ ਰਿਹਾ ਸੀ ਔਰ ਅੱਜ ਨੋਵਲਟੀ ਚੌਂਕ ਲਾਈਟਾਂ ਤੇ ਇਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੋਵਾਂ ਨੇ ਅਹ, ਇੱਕ ਦੂਜੇ ਦੀਆਂ ਗੱਡੀਆਂ ਰੋਕੀਆਂ ਔਰ ਆਪਸੀ ਤੂ ਤੂ ਮੈਂ ਮੈਂ ਹੋਈ ਆ। ਔਰ ਮੌਕੇ ਤੇ ਸਾਡਾ ਜੋ ਨਾਕਾ ਲੱਗਾ ਸੀ, ਪੁਲਿਸ ਪਾਰਟੀ ਇਹਨਾਂ ਨੂੰ ਓਵਰਪਾਵਰ ਕਰਕੇ ਇੱਥੇ ਥਾਣੇ ਲੈ ਕੇ ਆਏ ਆ ਔਰ ਦੋਵਾਂ ਧਿਰਾਂ ਦੀਆਂ ਕੰਪਲੇਂਟਸ ਲਈਆਂ ਗਈਆਂ ਆ। ਬਾਕੀ ਜੋ ਵੀ ਇਹਨਾਂ ਨੇ ਇੱਕ ਦੂਜੇ ਦੇ ਐਲੀਗੇਸ਼ਨ ਲਾਈ ਆ, ਉਹਨੂੰ ਅਸੀਂ ਵੈਰੀਫਾਈ ਕਰਕੇ ਜੋ ਮੈਰਿਟ ਤੇ ਬਣਦੀ ਕਾਨੂੰਨੀ ਕਾਰਵਾਈ ਹੋਏਗੀ, ਉਹ ਕਰਾਂਗੇ।
ਸ਼ਿਕਾਇਤ ਕਿਹਦੇ ਵੱਲੋਂ ਆਈ ਹੈ?
ਦੋਵਾਂ ਧਿਰਾਂ ਵੱਲੋਂ ਕੰਪਲੇਂਟਸ ਨੇ।
ਇਹ ਕਿੰਨੇ ਕੇ ਪੈਸਿਆਂ ਦਾ ਲੈਣ ਦੇਣਾ ਹੈ?
ਕੋਈ ਇਹਨਾਂ ਦਾ ਆਪਸੀ ਪੁਰਾਣਾ ਹੀ ਫਾਈਨੈਂਸ਼ੀਅਲ ਡਿਸਪਿਊਟ ਚੱਲ ਰਿਹਾ ਹੈ। ਉਹਦੇ ਬਾਰੇ ਅਜੇ ਪ੍ਰੀਲਿਮਿਨਰੀ ਇਹਨਾਂ ਦੀ ਪੁੱਛਗਿੱਛ ਤੋਂ ਇੰਨਾ ਹੀ ਪਤਾ ਲੱਗਾ ਹੈ ਕਿ ਕੋਈ ਇਹਨਾਂ ਨੇ ਇਨਵੈਸਟਮੈਂਟ ਕੀਤੀਆਂ ਸਨ ਔਰ ਕਿਸੇ ਗੱਲ ਤੋਂ ਜੋ ਕਮਿਟਮੈਂਟ ਕੀਤੀ ਸੀ, ਉਹ ਪੂਰੀ ਨਹੀਂ ਹੋਈ ਔਰ ਉਹਦੇ ਕਰਕੇ ਕਾਫੀ ਸਮੇਂ ਤੋਂ ਇਹਨਾਂ ਦੀ ਆਪਸੀ ਰੰਜਿਸ਼ ਚੱਲ ਰਹੀ ਸੀ। ਔਰ ਅੱਜ ਸੈਵਨ ਹੀ ਨੋਵਲਟੀ ਜੋ ਚੌਂਕ ਆ, ਉੱਥੇ ਇਹਨਾਂ ਨੇ ਇੱਕ ਦੂਜੇ ਦੀਆਂ ਗੱਡੀਆਂ ਰੋਕ ਕੇ ਤੇ ਤੂੰ ਤੂੰ ਮੈਂ ਮੈਂ ਇਹਨਾਂ ਨੇ ਕੀਤੀ ਆ ਔਰ ਉਹਦੇ ਸਬੰਧ 'ਚ ਅਸੀਂ ਇਹਨਾਂ ਨੂੰ ਰਾਉਂਡ ਅਪ ਕਰਕੇ ਪੁਲਿਸ ਸਟੇਸ਼ਨ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਆ ਔਰ ਜੋ ਵੀ ਕੰਪਲੇਂਟਸ ਲਈਆਂ ਨੇ, ਬਣਦੀ ਕਾਰਵਾਈ ਕਰਾਂਗੇ।
ਚੀਮਾ ਕਿਸ ਸਿਲਸਿਲੇ ਦੇ ਵਿੱਚ amritsar ਲਈ ਹੈ?
ਉਹਨਾਂ ਦੇ ਇਨੀਸ਼ੀਅਲੀ ਪਤਾ ਲੱਗਾ ਹੈ ਕਿ ਕੋਈ ਅਹ, ਪੰਜਾਬੀ ਫਿਲਮ ਦੀ ਸ਼ੂਟਿੰਗ ਵਗੈਰਾ ਚੱਲ ਰਹੀ ਆ, ਉਹਦੇ ਸਬੰਧ ਵਿੱਚ ਹੀ ਉਹ amritsar ਆਏ ਨੇ।
ਤੇ ਵੀਡੀਓ ਵੀ ਸਾਹਮਣੇ ਆਈ ਹੈ।
ਇਹ ਚੈੱਕ ਕਰਾਂਗੇ ਥੋਰਲੀ ਸੀਸੀਟੀਵੀ ਕੈਮਰੇ ਦੇ ਰਾਹੀਂ ਅਸੀਂ ਕਿ ਕਿਸੇ ਕਿ ਸਮਹਾਉ ਕਿਸੇ ਦਾ ਉੱਥੇ ਇਨਵੋਲਵਮੈਂਟ ਕੀ ਹੈ, ਕਿਸ ਦਾ ਪੂਰਾ ਜੋ ਵੀ ਹੈਗਾ, ਉਹ ਥੋਰਲੀ ਅਸੀਂ ਵੈਰੀਫਾਈ ਕਰਾਂਗੇ।
ਧਮਕੀਆਂ ਵੀ ਦਿੱਤੀਆਂ ਜਾ ਰਹੀਆਂ, ਦੱਸਿਆ ਜਾ ਰਿਹਾ।
ਧਮਕੀਆਂ ਉਹ ਇਹਨਾਂ ਦਾ ਕਾਫੀ, ਕਿਉਂਕਿ ਪੁਰਾਣਾ ਸਾਲ ਡੇਢ ਸਾਲ ਜੋ ਪੁਲਿਸ ਦਾ ਸਟੇਸ਼ਨ ਸਿਵਲ ਲਾਈਨ ਦੀ ਜੁਰਿਸਡਿਕਸ਼ਨ ਦੇ ਵਿੱਚ ਅੱਜ ਜੋ ਸਾਰਾ ਮੈਟਰ ਹੋਇਆ ਆ, ਉਹਦੇ ਸਬੰਧ ਵਿੱਚ ਅਸੀਂ ਉਹਨੂੰ ਥੋਰਲੀ ਵੈਰੀਫਾਈ ਕਰਾਂਗੇ। ਜੋ ਵੀ ਥ੍ਰੈਟ ਕਾਲਸ ਨੇ ਜਾਂ ਬਾਕੀ ਹੋਰ ਕੋਈ ਇਸ਼ੂ ਨੇ, ਉਹ ਵੀ ਅਸੀਂ ਅਹ, ਡੂੰਘਾਈ ਵਿੱਚ ਜਾ ਕੇ ਟੈਕਨੀਕਲ ਹੈਲਪ ਲੈ ਕੇ ਸੀਨੀਅਰ ਆਫੀਸਰਸ ਦੇ ਅਸੀਂ ਸਾਰਾ ਉਹਨਾਂ ਨੂੰ ਬਰੀਫ ਕਰ ਦਿੱਤਾ ਹੈ ਜੋ ਅੱਜ ਦਾ ਘਟਨਾਕ੍ਰਮ ਹੈ ਔਰ ਸਾਰਾ ਅਸੀਂ ਸ਼ਾਰਟਲੀ ਇਹਨੂੰ ਕਨਕਲੂਡ ਕਰ ਲਾਂਗੇ।
ਹੁਣ ਫਿਲਹਾਲ ਦੋਨੋਂ ਪਾਰਟੀਆਂ
ਅਸੀਂ ਇਹਨਾਂ ਦੀਆਂ ਕੰਪਲੇਂਟਸ ਲੈ ਲਈਆਂ ਨੇ, ਜੋ ਮੈਰਿਟ ਤੇ ਬਣਦਾ ਐਕਸ਼ਨ ਹੋਏਗਾ, ਉਹ ਅਸੀਂ ਕਰਾਂਗੇ।